ਨਹੀਂ, ਅਸੀਂ ਸੁਣਿਆ ਅਸੀਂ ਸੁਣਿਆ ਵੀ ਤੁਹਾਡਾ ਨਾਮ ਚੱਲਦਾ ਹੈ।
ਉਹ ਵੀਰ ਜੀ ਹਟਦੇ ਨਹੀਂ।
ਆਮ ਆਦਮੀ ਪਾਰਟੀ ਦੇ ਕੌਂਸਲਰ ਵੀ ਤੁਹਾਡੇ ਨਾਲ ਆ ਕੇ ਤਾਂ
ਉਹ ਕਿਹੜਾ ਆਇਆ ਆਮ ਪਾਰਟੀ ਦਾ?
ਮੇਰਾ ਤਾਂ ਇਹਦੇ 'ਚ ਬਹੁਤਾ ਰੋਲ ਹੈ ਨਹੀਂ। ਸੋ ਬੜੇ ਸ਼ਹਿਰ ਦੇ ਇਹਨਾਂ ਦੀ ਲੜਾਈ ਕਰਕੇ ਸ਼ਹਿਰ ਦੇ ਬੜੇ ਕੰਮ।
ਅੱਜ ਜਿਹੜਾ ਹੈਗਾ ਨਗਰ ਕੌਂਸਲ ਰੂਪਨਗਰ ਵਿਖੇ ਪ੍ਰਧਾਨ ਦੇ ਵਿਰੁੱਧ ਬੇਭਰੋਸਗੀ ਦਾ ਮਤਾ ਸੀਗਾ।
ਰੋਪੜ ਦੇ ਵਿੱਚ ਨਵੇਕਲੀ ਤਰ੍ਹਾਂ ਦੀ ਸਿਆਸਤ ਵੇਖਣ ਨੂੰ ਮਿਲੀ ਹੈ, ਜਿੱਥੇ ਕਾਂਗਰਸ ਪਾਰਟੀ ਦੇ ਕੌਂਸਲਰਾਂ ਨੇ ਆਪਣੀ ਹੀ ਪਾਰਟੀ ਦੇ ਕੌਂਸਲਰ ਦੇ ਖਿਲਾਫ ਬੇਭਰੋਸਗੀ ਦਾ ਮਤਾ ਪਾਸ ਕਰ ਦਿੱਤਾ ਹੈ। ਇਸ ਮਤੇ ਦੌਰਾਨ ਆਮ ਆਦਮੀ ਪਾਰਟੀ ਦੇ ਸਮਰਥਨ ਵਾਲੇ ਦੋ ਆਜ਼ਾਦ ਕੌਂਸਲਰ ਵੀ ਕਾਂਗਰਸ ਪਾਰਟੀ ਦੇ ਕੌਂਸਲਰਾਂ ਦੇ ਗੁੱਟ ਦੇ ਨਾਲ ਮਤੇ ਦਾ ਸਮਰਥਨ ਕਰਦੇ ਨਜ਼ਰ ਆਏ ਨੇ, ਜਦਕਿ ਅਕਾਲੀ ਕੌਂਸਲਰ ਇਸ ਮੀਟਿੰਗ ਤੋਂ ਗੈਰ ਹਾਜ਼ਰ ਰਹੇ। ਤੇ ਰੋਪੜ ਨਗਰ ਕੌਂਸਲ ਦੇ ਪ੍ਰਧਾਨ ਸੰਜੇ ਵਰਮਾ ਨੂੰ ਪ੍ਰਧਾਨਗੀ ਪਦ ਤੋਂ ਉਤਾਰਨ ਦੇ ਲਈ ਬੀਤੇ ਕੁਝ ਦਿਨਾਂ ਤੋਂ ਹੀ ਸਿਆਸਤ ਗਰਮਾਈ ਹੋਈ ਹੈ। ਗੌਰਤਲਬ ਹੈ ਕਿ ਕੌਂਸਲ ਪ੍ਰਧਾਨ ਸੰਜੇ ਵਰਮਾ ਕਾਂਗਰਸ ਦੀ ਟਿਕਟ ਤੋਂ ਚੋਣ ਲੜਕੇ ਕਾਂਗਰਸ ਪਾਰਟੀ ਦੇ ਬਹੁਮਤ ਦੇ ਨਾਲ ਨਗਰ ਕੌਂਸਲ ਦੇ ਪ੍ਰਧਾਨ ਬਣੇ ਤੇ ਕਾਂਗਰਸ ਦੇ ਸੋਲਾਂ ਕੌਂਸਲਰਾਂ ਨੇ ਆਪਣੇ ਪਾਰਟੀ ਦੇ ਕੌਂਸਲ ਪ੍ਰਧਾਨ ਸੰਜੇ ਵਰਮਾ ਦੇ ਖਿਲਾਫ ਬੇਭਰੋਸਗੀ ਦਾ ਮਤਾ ਕਰ ਲਿਆ। ਇਸ ਮਤੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਮਰਥਨ ਵਾਲੇ ਦੋ ਆਜ਼ਾਦ ਕੌਂਸਲਰਾਂ ਨੇ ਵੀ ਕਾਂਗਰਸ ਪਾਰਟੀ ਦੇ ਕੌਂਸਲਰਾਂ ਦਾ ਹੀ ਸਾਥ ਦਿੱਤਾ ਹੈ। ਇਸ ਦੇ ਚੱਲਦਿਆਂ ਬੇਭਰੋਸਗੀ ਦਾ ਇਹ ਮਤਾ ਬਹੁਮਤ ਦੇ ਨਾਲ ਪਾਸ ਹੋ ਗਿਆ, ਪਰ ਕਾਂਗਰਸ ਦੀ ਧੜੇਬੰਦੀ ਨੂੰ ਹੋਰ ਉਜਾਗਰ ਵੀ ਕਰ ਗਿਆ। ਭਾਵੇਂ ਕਿ ਕੌਂਸਲ ਪ੍ਰਧਾਨ ਦੇ ਖਿਲਾਫ ਬੇਭਰੋਸਗੀ ਦਾ ਮਤਾ ਆਇਆ ਹੈ, ਪਰ ਮਤਾ ਲਿਆਉਣ ਵਾਲੇ ਕਾਂਗਰਸੀ ਕੌਂਸਲਰਾਂ ਦਾ ਇਹ ਕਹਿਣਾ ਹੈ ਕਿ ਉਹ ਸ਼ਹਿਰ ਦੇ ਕੰਮ ਨਾ ਹੋਣ ਕਾਰਨ ਮਜਬੂਰੀ ਦੇ ਵਿੱਚ ਕੌਂਸਲ ਪ੍ਰਧਾਨ ਦੇ ਖਿਲਾਫ ਇਹ ਮਤਾ ਲੈ ਕੇ ਆਏ ਨੇ। ਪਰ ਆਮ ਆਦਮੀ ਪਾਰਟੀ ਦੇ ਸਮਰਥਨ ਵਾਲੇ ਕੌਂਸਲਰਾਂ ਨੇ ਇਸ ਨੂੰ ਕਾਂਗਰਸ ਦੀ ਆਪਣੀ ਲੜਾਈ ਦੱਸਿਆ, ਪਰ ਉਹ ਕਾਂਗਰਸ ਦਾ ਸਮਰਥਨ ਕਰਨ ਦੇ ਸਵਾਲ ਤੋਂ ਟਾਲ ਮਟੋਲ ਕਰਦੇ ਨਜ਼ਰ ਆਏ ਨੇ। ਤੇ ਉਧਰ ਹੀ ਇਹ ਪ੍ਰਕਿਰਿਆ ਕਰਵਾਉਣ ਪਹੁੰਚੇ ਐਸਡੀਐਮ ਦਾ ਇਹ ਕਹਿਣਾ ਹੈ ਕਿ ਮਤਾ ਸਰਕਾਰ ਦੇ ਕੋਲ ਪਾਸ ਕਰਕੇ ਭੇਜਿਆ ਜਾਵੇਗਾ। ਸਰਕਾਰ ਦੇ ਵੱਲੋਂ ਕਾਰਵਾਈ ਕਰਨ ਤੋਂ ਬਾਅਦ ਹੀ ਅਗਲੀ ਪ੍ਰਕਿਰਿਆ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਅ, ਮਾਨਯੋਗ ਡਿਪਟੀ ਕਮਿਸ਼ਨਰ ਸਾ- ਰੂਪਨਗਰ ਦੇ ਆਦੇਸ਼ਾਂ ਅਨੁਸਾਰ ਅੱਜ ਜਿਹੜਾ ਹੈਗਾ ਨਗਰ ਕੌਂਸਲ ਰੂਪਨਗਰ ਵਿਖੇ ਪ੍ਰਧਾਨ ਦੇ ਵਿਰੁੱਧ ਬੇਭਰੋਸਗੀ ਦਾ ਮਤਾ ਸੀਗਾ। ਉਸ ਦੇ ਵਿੱਚ ਜਿਹੜੀ ਮੇਰੀ ਡਿਊਟੀ ਬਤੌਰ ਅਬਜ਼ਰਵਰ ਲਗਾਈ ਗਈ ਸੀਗੀ ਤੇ ਜਿਹੜਾ ਵੀ ਇਹ ਮਤਾ ਹੈ, ਉਸ ਦੀ ਪ੍ਰੋਸੀਡਿੰਗ ਜਿਹੜੀਆਂ ਹੈਗੀਆਂ ਬੜੀ ਸ਼ਾਂਤੀਪੂਰਵਕ ਨਿਬੜੀਆਂ ਨੇ।
ਕੀ ਕੀ ਹੋਇਆ ਉਸ ਪ੍ਰੋਸੀਜਰ ਵਿੱਚ? ਕਿੰਨੇ ਕੌਂਸਲਰਾਂ ਦੀ ਲੋੜ ਸੀ, ਕਿੰਨੇ ਬੇਭਰੋਸਗੀ ਦੇ ਮਤੇ?
ਮੇਰੀ ਡਿਊਟੀ ਸਿਰਫ ਇਹ ਸੀਗੀ ਉਸ ਸਮੇਂ ਦੇ ਦੌਰਾਨ ਕਿ ਕੋਈ ਅ, ਕਾਨੂੰਨ ਵਿਵਸਥਾ ਨੂੰ ਕੋਈ ਮੁਸ਼ਕਲ ਨਾ ਪੇਸ਼ ਆਵੇ। ਅਜਿਹੀ ਉੱਥੇ ਕੁਝ ਵੀ ਨਹੀਂ ਹੋਇਆ, ਲੇਕਿਨ ਗਿਣਤੀ ਮੁਤਾਬਕ ਮੇਰੇ ਖਿਆਲ ਸਤਾਰਾਂ ਤੋਂ ਜਿਹੜੇ ਕਰੀਬ ਕੌਂਸਲਰ ਜਿਹੜੇ ਉਹਨਾਂ ਨੇ ਬੇਭਰੋਸਗੀ ਦਾ ਮਤਾ ਪਾਸ ਕੀਤਾ ਹੈ।
ਤੇ ਹੁਣ ਨਗਰ ਕੌਂਸਲ ਪ੍ਰਧਾਨ ਤੋਂ ਕਿੱਦਾਂ ਕੀ ਪ੍ਰਕਿਰਿਆ?
ਇਹ ਤਾਂ ਕਾਨੂੰ- ਅ, ਜੋ ਅ, ਜਦੋਂ ਤੱਕ ਸਰਕਾਰ ਇਹਦਾ ਨੋਟੀਫਿਕੇਸ਼ਨ ਨਹੀਂ ਕਰਦੀ, ਉਦੋਂ ਤੱਕ ਜਿਹੜਾ ਹੈਗਾ ਅ, ਇਸ ਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਸਰਕਾਰ ਨੋਟੀਫਿਕੇਸ਼ਨ ਕਰਦੀ ਹੈ।
ਅਗਲੀ ਜਿਹੜੀ ਚੋਣ ਪ੍ਰਕਿਰਿਆ, ਉਹਦੇ ਕੀ ਨੇਮ ਦਾ?
ਜਦੋਂ ਤੱਕ ਬੇਭਰੋਸਗੀ ਦਾ ਮਤਾ ਅ, ਸ- ਸਰਕਾਰ ਵੱਲੋਂ ਅ, ਪ੍ਰਵਾਨ ਅ, ਕੀਤਾ ਜਾ ਅ, ਨਹੀਂ ਕੀਤਾ ਜਾਂਦਾ, ਉਦੋਂ ਤੱਕ ਆਪਾਂ ਕੁਝ ਨਹੀਂ ਕਹਿ
ਹੁਣ ਜਿਹੜੀ ਮੀਟਿੰਗ ਹੋਊਗੀ ਕੋਈ ਓਪਨ ਹੋਊਗਾ?
ਅ, ਪ੍ਰਧਾਨ ਦੀ ਮੌਜੂਦਗੀ ਵਿੱਚ ਇਹ ਹੁੰਦੀ ਹੈ।
ਹਾਂਜੀ।
ਹਾਂ, ਈਓ ਸਾਹਿਬ ਨੂੰ ਅਜਿਹਾ ਦਾ ਕੋਈ ਅਧਿਕਾਰ ਨਹੀਂ ਕਿ ਜੀ ਉਹ ਕੌਂਸਲ ਜਿਹੜੀ ਨਗਰ ਕੌਂਸਲ ਦੀ ਕੋਈ ਮੀਟਿੰਗ ਕਰ ਲੈਣ।
ਸਰ, ਅਮੂਮਨ ਕਿੰਨਾ ਸਟੈਂਡਰਡ ਟਾਈਮ?
ਅੱਛਾ,
ਪਰ ਮੈਨੂੰ ਕੋਈ ਜਾਣਕਾਰੀ ਨਹੀਂ ਹੈ।
ਤੇ ਹੁਣ ਜਿਹੜੀ ਨਗਰ ਕੌਂਸਲ ਪ੍ਰਧਾਨ ਦੀ ਅਗਲੀ ਜਿਹੜੀ ਮੀਟਿੰਗਾਂ ਪ੍ਰਧਾਨਗੀ ਦੀ ਪ੍ਰਧਾਨਗੀ 'ਚ ਹੋਣਗੀਆਂ ਜਾਂ ਕਿਸੇ ਹੋਰ ਦੀ ਪ੍ਰਧਾਨਗੀ?
ਨਹੀਂ, ਹਾਲ ਦੀ ਘੜੀ ਕੋਈ ਵੀ ਜਿਹੜੀ ਮੀਟਿੰਗ ਨਹੀਂ ਕੀਤੀ ਜਾ ਸਕਦੀ।
ਠੀਕ।
ਹਾਂ
ਪ੍ਰਧਾਨ ਜੀ ਦਾ ਕਹਿਣਾ ਇਹ ਹੈ ਵੀ ਬਰਿੰਦਰ ਢਿੱਲੋਂ ਦੇ ਖਿਲਾਫ ਜਿਹੜੇ ਕਾਂਗਰਸ ਪਾਰਟੀ ਦੇ ਵੀ ਕੌਂਸਲਰ ਰਹੇ ਆ, ਅੱਜ ਬਰਿੰਦਰ ਢਿੱਲੋਂ ਦੇ ਨਾਲ ਗੱਡੀ ਚੜ੍ਹ ਕੇ ਗਏ ਆ।
ਉਹ ਬਰਿੰਦਰ ਢਿੱਲੋਂ ਦੀ ਗੱਡੀ 'ਚ ਚੜ ਕੇ ਗਏ ਆ।
ਚਲੋ, ਜੇ ਤਾਂ ਤੁਹਾਡਾ ਇਸ਼ਾਰਾ ਮੇਰੇ ਕੰਨੀ ਹੈ ਤਾਂ ਦੱਸੋ ਮੈਂ ਕਿੱਥੇ ਵਰਿੰਦਰ ਦੀ ਖਿਲਾਫ ਕਰੀ, ਦੱਸੋ।
ਹੂੰ
ਇੱਕ ਜਗ੍ਹਾ ਵੀ ਦੱਸੋ, ਇੱਕ ਸਟੇਜ ਤੇ ਦੱਸੋ, ਇੱਕ ਪਬਲਿਕ ਮੀਟਿੰਗ 'ਚ ਦੱਸੋ। ਤੁਹਾਨੂੰ ਜੇ ਟੈਲੀਫੋਨ ਕਰਿਆ ਵੀ ਇਹਨੂੰ ਵੋਟ ਨਾ ਪਾਏ ਤਾਂ ਤਾਂ ਵੀ ਦੱਸੋ। ਇਸ ਤਰ੍ਹਾਂ ਦੀ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਜਿੱਤਾਂ ਹਾਰਾਂ ਹੁੰਦੀਆਂ ਰਹਿੰਦੀਆਂ ਨੇ। ਉਹ ਹਾਰ ਗਿਆ ਤਾਂ ਕੋਈ ਗੱਲ ਨਹੀਂ ਹੈਗੀ, ਇਹਦਾ ਮਤਲਬ ਇਹ ਨਹੀਂ ਹੈਗੀ। ਜਿੱਤਣ ਦੇ ਵੀ ਆਸਾਰ ਬਣਦੇ ਨੇ, ਐਂ ਬਣਦੇ ਨੇ, ਐਂ ਵਿਗੜਦੇ ਨੇ, ਐਸੀ ਕੋਈ ਗੱਲ ਨਹੀਂ ਹੈਗੀ। ਮੈਨੂੰ ਤਾਂ ਉਹਨੇ ਕੁਝ ਨਹੀਂ ਕਿਹਾ, ਵਰਿੰਦਰ ਨੇ ਮੈਨੂੰ ਤਾਂ ਕਦੀ ਕੁਝ ਕਿਹਾ ਨਹੀਂ। ਸਾਢੇ ਚਾਰ ਸਾਲ ਜਿਹੜੇ ਬੀਤੇ ਨੇ, ਨਾ ਉਹਨੇ ਮੇਰੇ ਬਾਰੇ ਕੋਈ ਫਾਲਤੂ ਗੱਲ ਕਰੀ, ਨਾ ਕਦੀ ਮੈਂ ਕਰੀ। ਤੁਸੀਂ ਉਹ ਖੜੀ ਕਰੀ ਜਾਂਦੇ ਹੋ, ਤੁਸੀਂ ਮੇਰਾ ਸਿਰ ਨਾ ਪੜਵਾ ਦਿਓ ਉਹਦੇ ਨਾਲ ਕਿਤੇ। ਮੇਰੀ ਮੈਂ ਮੈਂ ਐਡਾ ਜੋਗਾ ਨਹੀਂ ਹੈਗਾ।
ਅੱਛਾ, ਹੁਣ ਉਹਦੀ ਦੁਕਾਨ ਤੇ ਜਾਣਾ, ਅਸੀਂ ਨਾਲੇ ਚੱਲੀਏ ਤੁਹਾਡੇ?
ਨਹੀਂ ਨਹੀਂ ਜਾਊਂਗਾ, ਆਪ- ਆਪਣਾ ਭਰਾ ਹੈ ਆਪਣਾ। ਨਹੀਂ ਨਹੀਂ ਯਾਰ, ਤੁਸੀਂ ਏਦਾਂ ਨਾ ਕਰੋ।
ਨਹੀਂ, ਜੇ ਹੁਣੇ ਜਾਣਾ, ਮੈਂ ਕਿਹਾ ਅਸੀਂ ਨਾਲੇ ਚੱਲਦੇ ਤੁਹਾਡੇ।
ਮੈਂ ਕਿਹਾ ਨਾ ਕਰੋ ਏਦਾਂ ਵੀਰ ਜੀ, ਹੱਥ ਬਣਾ ਲਓ ਮੇਰਾ, ਸਾਡਾ ਬੱਚਾ ਹੈ ਉਹ, ਨਾ ਨਾ।
ਮਤ ਹੋਊਗਾ, ਉਹ ਬੰਦਾ ਪ੍ਰਧਾਨ ਤਾਂ ਉਹੀ ਬਣੇਗਾ ਨਾ।
ਬਹੁਮਤ ਤਾਂ ਕਾਂਗਰਸ ਦਾ।
ਤੇ ਬਹੁ- ਬਹੁਮਤ ਕਾਂਗਰਸ ਦਾ ਹੈਗਾ ਤੇ ਕਾਂਗਰਸ ਦਾ ਪ੍ਰਧਾਨ ਬਣ ਜੂਗਾ।
ਹੂੰ
ਬਹੁਮਤ ਸਾਬਤ ਕਰਨਾ ਪਊਗਾ ਨਾ।
ਮਤਲਬ ਸਹਿਯੋਗ ਆਮ ਆਦਮੀ ਪਾਰਟੀ ਦਾ ਹੋਊਗਾ ਜਾਂ ਸਰਕਾਰ ਦਾ ਹੋਊਗਾ?
ਨਹੀਂ, ਸਾਡਾ ਉਹਦੇ 'ਚ ਕੋਈ ਰੋਲ ਨਹੀਂ ਹੋਊਗਾ ਸਾਡਾ ਇਹਦੇ 'ਚ।
ਨਹੀਂ, ਸਰਕਾਰ ਵੱਲੋਂ ਜਿਹੜੇ ਛੇ ਸੱਤ ਮਹੀਨੇ ਰਹਿ ਗਏ, ਇਹਦੇ 'ਚ ਉਮੀਦ ਹੈਗੀ ਹੈ ਵੀ ਕੰਮ ਹੋ ਜਾਣਗੇ ਹੁਣ?
ਹਾਂ, ਸਰਕਾਰ ਪੂਰਾ ਸਹਿਯੋਗ ਦੇਊਗੀ। ਸ- ਸਰਕਾਰ ਦੇਖੋ, ਸ- ਹੁਣ ਵੀ ਸਹਿਯੋਗ ਦੇ ਰਹੀ ਸੀ ਇਹਨਾਂ ਨੂੰ। ਪਰ ਪਰ ਮੰਥ ਇਹਨਾਂ ਕੋਲ ਪੈਸੇ ਆ ਰਹੇ ਆ, ਬਟ ਕੋਈ ਕੰਮ ਕਰਨ ਦਾ ਤਜਰਬਾ ਹੁੰਦਾ, ਤੇ ਤਜਰਬਾ ਇਹਨਾਂ ਕੋਲ ਨਹੀਂ ਸੀ। ਇਸ ਕਰਕੇ ਜਿਹੜੇ ਮੈਂਬਰ ਸਾਹਿਬਾਨ ਸੀਗੇ, ਉਹਨਾਂ ਨੇ ਆਪਣਾ ਰੋਸ ਪੂਰਾ ਜ਼ਾਹਰ ਕਰਿਆ। ਉਹ ਰੋਸ ਦਾ ਜ਼ਾਹਰ ਦਾ ਨਤੀਜਾ ਜੇ ਭੁਗਤਣਾ ਪੈ ਗਿਆ ਉਹਨਾਂ ਨੂੰ।
ਐਮਸੀ ਸਾਹਿਬ, ਤੁਸੀਂ ਕਹਿ ਰਹੇ ਹੋ ਜੀ
ਦੇਖੋ, ਧੜੇ ਨਾਲ ਤਾਂ ਫਿਰ ਰਹਿਣਾ ਪੈਂਦਾ ਨਾ ਜੀ।
ਇਹ ਕਿਹੜਾ ਧੜਾ ਤੁਹਾਡਾ?
ਧੜਾ ਤਾਂ ਮੇਰੇ ਤਾਂ ਜਿੱਧਰ ਬਾਵੇ ਦਾ ਸਾਡਾ ਆਪਣਾ ਦੋ ਦੋ ਬੰਦੇ ਤਾਂ ਹੈਗੇ।
ਨਹੀਂ, ਤੁਸੀਂ ਆਮ ਆਦਮੀ ਪਾਰਟੀ ਨਾਲ, ਆਮ ਆਦਮੀ ਪਾਰਟੀ ਨਾਲ ਤੁਸੀਂ ਦੋ ਆਮ ਆਦਮੀ, ਅਸੀਂ ਇਹ ਕਹਿ ਰਹੇ ਆ ਵੀ ਤੁਹਾਡੇ ਦੋ ਮੈਂਬਰ ਆਮ ਆਦਮੀ ਪਾਰਟੀ ਦੇ, ਤੁਸੀਂ ਵੀ ਤਾਂ ਫਿਰ ਕਾਂਗਰਸ ਦੇ ਨਾਲ ਹੀ ਹੱਥ ਖੜੇ ਕਰਤੇ ਸਾਰੇ ਨੇ।
ਸਾਡੀ ਆਪਣੇ ਦੋਵਾਂ ਦੀ ਸਹਿਮਤੀ ਸੀਗੀ। ਅਸੀਂ ਦੋ ਦੇਖੋ, ਹਾਂ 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 ਨਹੀਂ ਨਹੀਂ ਨਹੀਂ, ਐਦਾਂ ਨਹੀਂ ਹੈ, ਐਦਾਂ ਨਹੀਂ ਇਹ ਗੱਲ।
ਨਹੀਂ ਨਹੀਂ, ਤੁਸੀਂ ਹੱਥ ਖੜੇ ਕੀਤੇ ਜੀ।
ਹੱਥ ਖੜੇ ਕੀਤੇ, ਸਾਡੀ ਆਪਣੀ ਵੀ ਕੋਈ ਆਪਣੀ ਰਾਏ ਵੀ ਤਾਂ ਹੈਗੀ, ਪਰਸਨਲ ਰਾਏ। ਸ਼ਹਿਰ ਦੇ ਕੰਮ ਤੇ ਕਰਾਉਣੇ ਆਪਾਂ ਨੇ। ਨਹੀਂ ਸੀ ਉਹਨਾਂ ਤੋਂ ਤਾਂ ਬਦਲਿਆ ਸੀ।
ਨਹੀਂ, ਫਿਰ ਫਿਰ ਜਿਹੜਾ ਹੁਣ ਅਹ, ਸਤਾਰਾਂ ਅਹ, ਪੰਦਰਾਂ ਮੈਂਬਰਾਂ ਨੇ ਜਿਨ੍ਹਾਂ ਨੇ ਹੁਣ ਨਵਾਂ ਪ੍ਰਧਾਨ ਚੁਣਨਾ ਹੈ, ਫਿਰ ਉਹਨਾਂ ਦੇ ਨਾਲ ਤੁਸੀਂ ਸਾਥ ਦਿਓਗੇ ਜਿਹੜੇ ਨਵੇਂ ਨਵਾਂ ਪ੍ਰਧਾਨ ਚੁਣਨਾ?
ਹਾਂਜੀ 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 ਹਾਂ। ਕਿਹਦਾ? ਨਾ, ਨਵੇਂ ਪ੍ਰਧਾਨ ਚੁਣਨਾ, ਸਾਡਾ ਜੀ ਕੀ ਰੋਲ ਰਹਿਣਾ ਕਾਂਗਰਸ ਦਾ ਆਪਣਾ।
ਨਹੀਂ, ਅੱਜ ਜਦੋਂ ਤੁਸੀਂ ਰੋਲ ਦਿੱਤਾ ਹੈ, ਨਿਭਾਇਆ ਵੀ ਅਸੀਂ ਹੱਥ ਖੜੇ ਕੀਤੇ ਹੈ।
ਹਾਂ ਹਾਂ, ਮੌਕੇ ਦੀ ਸਥਿਤੀ ਦੇਖਾਂਗੇ, ਮੌਕੇ ਦਾ ਕੀ ਕਹਿੰਦਾ।
ਮਤਲਬ ਤੁਹਾਡਾ ਤੁਹਾਡਾ ਯੋਗਦਾਨ ਸਿਰਫ ਲਾਉਣ ਦਾ ਸੀ, ਬਣਾਉਣ ਦਾ ਨਹੀਂ ਹੈਗਾ ਹੁਣ।
ਹਾਂ, ਸਾਡਾ ਇਹ ਮੇਰੇ ਕੋਲ ਸਾਡੇ ਦੇਖੋ, ਸਾਡੀ ਲਾਉਣ ਦੀ ਕੋਈ ਮਨਸ਼ਾ ਨਹੀਂ ਹੈਗੀ ਪ੍ਰਧਾਨ ਜੀ, ਤੁਹਾਨੂੰ ਦੱਸਾਂ ਮੈਨੂੰ, ਸਾਡੀ ਕੋਈ ਲਾਉਣ ਦੀ ਮਨਸ਼ਾ ਨਹੀਂ ਹੈਗੀ। ਇਹ ਕਾਂਗਰਸ ਦੀ ਆਪਣੀ ਕਾਟੋ ਕਲੇਸ਼ ਹੀ ਲੈ ਬੈਠਾ ਪ੍ਰਧਾਨ ਜੀ ਨੂੰ। ਸਾਡੀ ਆਪਣੀ ਲਾਉਣਾ ਤੋਂ ਸਾਡੀ ਮਨਸ਼ਾ ਕਦੀ ਸੀ ਨਾ।
ਤੁਸੀਂ ਤਾਂ ਉੱਥੇ ਤੇਲ ਹੀ ਪਾਇਆ।
ਤੇਲ ਤੂਲ ਨਹੀਂ ਪਾਇਆ ਸੀਗਾ, ਤੇਲ ਪਾਉਣਾ ਅਸੀਂ ਤੇਲ ਪਾਉਣ ਦੇ। ਬ੍ਰਦਰ, ਮਤਾ ਤਾਂ ਇਹ ਆ ਵੀ ਕਾਂਗਰਸ ਦੀ ਆਪਣੀ ਲੜਾਈ ਆ ਇਹ।
ਮੇਰਾ ਤਾਂ ਇਹਦੇ ਵਿੱਚ ਕੋਈ ਬਹੁਤਾ ਰੋਲ ਹੈ ਨਹੀਂ ਹੈ। ਸੋ ਬੜੇ ਸ਼ਹਿਰ ਦੇ ਇਹਨਾਂ ਦੀ ਲੜਾਈ ਕਰਕੇ ਸ਼ਹਿਰ ਦੇ ਬੜੇ ਕੰਮ ਅਪਸੈਟ ਹੋ ਰਹੇ ਸੀਗੇ ਸਾਰੇ ਸ਼ਹਿਰ ਦੇ ਵਿੱਚ। ਤੇ ਹੁਣ ਦੇਖੋ, ਜਦੋਂ ਬਹੁਮਤ ਨਾਲ ਪ੍ਰਧਾਨ ਜੀ ਨੂੰ ਚੁਣਾਂਗੇ, ਉਹ ਫਿਰ ਅੱਗੇ ਸ਼ਹਿਰ ਦੀ ਸੇਵਾ ਕਰੂਗਾ।
ਕਿੰਨੇ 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 ਸਮੇਂ ਤੱਕ ਨਵੇਂ ਪ੍ਰਧਾਨ ਨੂੰ ਚੁਣਨ ਦੀ ਕਵਾਇਦ ਹੁੰਦੀ ਹੈ ਜੀ?
ਇਹ ਦੇਖੋ, ਸਰਕਾਰ ਦੀ ਹੈਗੀ ਹੈ, ਅਹ, ਪ੍ਰਸ਼ਾਸਨ ਜਿਵੇਂ ਮਤਲਬ ਕਿ ਇਹਦਾ ਮਤਾ ਪਹਿਲਾਂ ਪਾਸ ਹੋਏਗਾ ਜਾਂ ਫਿਰ ਉੱਪਰ ਹੈਗੇ, ਉਸ ਤੋਂ ਬਾਅਦ ਫਿਰ ਅਹ, ਨਵਾਂ ਹੀ ਪ੍ਰਧਾਨ ਦੀ ਚੋਣ ਹੋਏਗੀ, ਉਸ ਤੋਂ ਉਹਦੇ ਨਾਲ ਫਿਰ ਦੁਬਾਰਾ ਕੰਮ ਚੱਲੂਗਾ।
ਹੂੰ ਹੂੰ ਅੱਛਾ, ਕਿੰਨੀਆਂ ਵੋਟਾਂ ਉਹਨਾਂ ਦੇ ਅਗੇਂਸਟ ਪਈਆਂ ਨੇ?
ਦੇਖੋ, ਅਠਾਰਾਂ ਕੌਂਸਲ, ਅਠਾਰਾਂ ਨੇ ਉਹਦੇ ਅਗੇਂਸਟ ਪਾਈਆਂ ਵੋਟਾਂ ਤੇ।
ਹੂੰ ਕਾਰਨ ਕੀ ਲੱਗਦਾ ਵੀ ਇਹਨਾਂ ਅਗੇਂਸਟ, ਇਹਨਾਂ ਐਂਟੀ ਇਨਕੰਬੈਂਸੀ ਹੋਣ ਦਾ?
ਇਨਕੰਬੈਂਸੀ ਦੇਖੋ, ਇਹਦੇ ਚ ਮੈਂ ਤੁਹਾਨੂੰ ਵੈਸੇ ਫਿਰ ਦੱਸ ਦਿੰਦਾ ਵੀ ਇਹ ਕਾਂਗਰਸ ਦੀ ਆਪਣੀ ਲੜਾਈ ਹੈ ਇਹਨਾਂ ਦੀ। ਮੇਰਾ ਤਾਂ ਇਨਕੰਬੈਂਸੀ ਦਾ ਮਤਲਬ ਇਹਦਾ ਵੀ ਉਹਦਾ ਰੋਲ ਇਦਾਂ ਵੀ ਪ੍ਰਧਾਨ ਤੋਂ ਜਿਹੜੇ ਬਾਕੀ ਕਾਉਂਸਲਰ ਸੀਗੇ, ਉਹ ਖੁਸ਼ ਨਹੀਂ ਸੀ ਹੈਗੇ।
ਹਾਂ।
ਇਸ ਕਰਕੇ ਉਹਨਾਂ ਨੇ ਆਪਣੀ ਆਪਣਾ ਕੀ ਕਹਿੰਦੇ ਨੇ ਗੁੱਸੇ ਦਾ ਜ਼ਾਹਰ ਕਰਿਆ ਤੇ ਅੱਜ ਉਹਦੇ ਅਗੇਂਸਟ ਇੱਕ ਮੁੱਠ ਹੋ ਕੇ ਉਹਨੂੰ ਲਾਹੁਣ ਦੀ ਕੋਸ਼ਿਸ਼ ਕੀਤੀ ਹੈ ਤੇ ਉਹ ਕੋਸ਼ਿਸ਼ ਕਾਮਯਾਬ ਹੋ ਗਏ ਇਹ।
ਤਾਂ ਆਪਣੇ ਆਪਣੀ ਸ- ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੈਂਟਰ ਚੋਂ ਪੈਸੇ ਗੱਫੇ ਭਰ ਕੇ ਲਿਆਉਂਦਾ ਰਿਹਾ। ਇਹ ਤਾਂ ਪ੍ਰਧਾਨ ਦੀ ਜਾਂ ਮੁੱਖ ਮੰਤਰੀ ਦੀ ਮਰਜ਼ੀ ਹੁੰਦੀ, ਉੱਥੇ ਜਾਵੇ, ਆਪਣਾ ਰੋਣਾ ਧੋਵਾ ਧੋਵੇ। ਹੁਣ ਸਾਡਾ ਪ੍ਰਧਾਨ ਗਿਆ ਹੀ ਨਹੀਂ ਅੱਜ, ਸਰਕਾਰ ਕੋਲੇ ਨਹੀਂ ਗਿਆ, ਨਾ ਐਮਐਲਏ ਕੋਲ ਗਿਆ, ਨਾ ਮੰਤਰੀ ਕੋਲ ਗਿਆ, ਨਾ ਮੁੱਖ ਮੰਤਰੀ ਕੋਲ ਗਿਆ। ਅਸੀਂ ਤੁਹਾਨੂੰ ਕਹਿੰਦੇ ਰਹੇ ਹਾਂ ਵੀ ਚਲੋ ਨਹੀਂ ਦੇਣਗੇ ਨਾ ਸਹੀ, ਅਸੀਂ ਵਾਪਸ ਆ ਜਾਂਗੇ ਘਰ, ਸਾਨੂੰ ਘਰ ਤਾਂ ਵਾਪਸ ਆਉਣ ਦੇਣਗੇ ਨਾ, ਠੀਕ ਹੈ ਨਾ? ਇਹ ਤਾਂ ਸਾਨੂੰ ਉੱਥੇ ਰੱਖ ਲੈਣਗੇ ਆਪੇ, ਸਾਨੂੰ ਕੁਛ ਨਾ। ਅਸੀਂ ਕੱਲ ਲੋਕਾਂ ਕੋਲ ਜਾਣ ਜੋਗੇ ਹੁੰਦੇ, ਲੋਕਾਂ ਨੂੰ ਅਸੀਂ ਕਹਿਣ ਜੋਗੇ ਹੁੰਦੇ ਕਿ ਸਾਡੀ ਸਰਕਾਰ ਨੇ ਸੁਣੀ ਨਹੀਂ। ਅਸੀਂ ਮੰਤਰੀ ਕੋਲ ਗਏ, ਅਸੀਂ ਐਮਐਲਏ ਕੋਲ ਗਏ, ਅਸੀਂ ਮੁੱਖ ਮੰਤਰੀ ਕੋਲ ਗਏ, ਸਾਡੇ ਕੋਲ ਇਹਨੇ ਬਾਂਹ ਨਹੀਂ ਫੜਾਈ। ਅਸੀਂ ਕੱਲ ਲੋਕਾਂ ਕੋਲ ਜਾਣ ਜੋਗੇ ਸੀਗੇ। ਅੱਜ ਸਾਡੇ
ਸਾਢੇ ਚਾਰ ਸਾਲ ਕਿਉਂ ਲੱਗ ਗਏ ਇਹ?
ਸਾਡੇ ਚਾਰ ਟਾਈਮ ਹੁੰਦਾ ਹਰ ਚੀਜ਼ ਦਾ ਜੀ, ਹਰ ਚੀਜ਼ ਦਾ ਟਾਈਮ ਹੁੰਦਾ। ਮਤਾ ਵੀਰ ਜੀ ਇਸ ਕਰਕੇ ਲਿਆਉਣਾ ਗਾ, ਉਹ ਵੀ ਸਾਡਾ ਕੌਂਸਲਰ ਜਿਹੜਾ ਕਾਂਗਰਸੀ ਭਰਾ ਸੀਗਾ, ਜਿਹੜਾ ਹੁਣ ਅਸੀਂ ਅੱਗੇ ਨੂੰ ਬਣਾਉਣਾ, ਉਹ ਵੀ ਕਾਂਗਰਸੀ ਬਣਾਉਣਾ। ਨੰਬਰ ਇੱਕ। ਨੰਬਰ ਦੋ, ਉਹਨੂੰ ਕ- ਤਜਰਬਾ ਨਾ ਹੋਣ ਕਰਕੇ ਕੰਮ ਦਾ, ਇਸ ਕਰਕੇ ਸਾਨੂੰ ਤਾਰਨਾ ਪਿਆ। ਸਾਢੇ ਚਾਰ ਸਾਲ ਹੋ ਗਏ, ਕਿਸੇ ਦੇ ਕੰਮ ਨਹੀਂ ਸਾਰੇ ਵਾਰਡ 'ਚ। ਕੰਮ ਨਾ ਹੋਣ ਕਰਕੇ ਸਾਡੀ ਮਜਬੂਰੀ ਪੈ ਗਈ ਉਹਨੂੰ ਤਾਰਨਾ। ਕੋਈ ਹੋਰ ਸਾਡੀ ਉਹਦੇ ਨਾਲ ਰੰਜਿਸ਼ ਨਹੀਂ ਹੈਗੀ, ਨਾ ਸਾਡੀ ਕੋਈ ਨਾਲ ਜ਼ਮੀਨ ਸਾਂਝੀ ਆ ਵੀ ਅਸੀਂ ਉਹਨੂੰ ਤਾਰ ਰਹੇ ਹਾਂ। ਅਸੀਂ ਇਹ ਬਾਈ ਸਾਹਿਬ ਨੂੰ ਤਜਰਬਾ ਹੈਗਾ, ਅਸੀਂ ਬਾਈ ਸਾਹਿਬ ਨੂੰ ਦੇਖਾਂਗੇ, ਅੱਗੇ ਕਰਾਂਗੇ, ਕੰਮ ਕਰਾਉਣਗੇ।
ਇਹ ਹੁਣ ਹੁਣ ਕੀ ਗਾਰੰਟੀ ਆ ਵੀ ਕੰਮ ਹੋ ਜਾਣਗੇ?
ਉਹ ਨਹੀਂ ਕਰਨਗੇ ਵੀ ਇਹਨਾਂ ਨੂੰ ਵੀ ਤਾਰ ਦਾਂਗੇ, ਕਿਹੜੀ ਗੱਲ ਹੈ ਯਾਰ।
ਨਹੀਂ, ਤੁਸੀਂ ਇੰਨੇ ਸੀਨੀਅਰ ਹੈ ਜੀ, ਸਾਢੇ ਸਾਢੇ ਚਾਰ ਸਾਲ ਲੱਗੇ ਇਸ ਚੀਜ਼ ਨੂੰ।
ਨਹੀਂ, ਜਿਹੜਾ ਜਿਹੜਾ ਸਰਕਾਰ ਦਾ ਕਨਫਲਿਕਟ ਆ ਵੀ ਇਹ ਸਰਕਾਰ ਕੋਈ ਹੋਰ ਆ ਤੇ ਤੁਹਾਡੀ ਪਾਰਟੀ।
ਹਾਂ।
ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ, ਕੀ ਕਾਰਨ ਰਹੇ ਤੇ ਕੀ ਹੁਣ ਅਗਲੀ ਪ੍ਰਕਿਰਿਆ?
ਕਾਰਨ ਤਾਂ ਇਹੀ ਰਹੇ ਆ ਵੀ ਸ਼ਹਿਰ ਦੀ ਹੋਇਆ ਨਹੀਂ, ਕੰਮ ਨਹੀਂ ਹੋਏ ਸ਼ਹਿਰ 'ਚ, ਐਮਸੀਆਂ ਦੇ ਕੰਮ ਨਹੀਂ ਹੋਏ। ਮੇਨ ਜਿਹੜੇ ਐਮਸੀਆਂ ਨੂੰ ਤਕਲੀਫ ਹੈ। ਸਾਢੇ ਚਾਰ ਸਾਲ ਹੋ ਗਏ, ਸਰਕਾਰ ਵੀ ਰਹੀ ਕਾਂਗਰਸ ਦੀ। ਚਲੋ ਸਾਨੂੰ ਤਾਂ ਕੋਈ ਗੁੱਸਾ ਨਹੀਂ, ਅਸੀਂ ਤਾਂ ਪਹਿਲੇ ਦਿਨ ਤੋਂ ਹੀ ਨਾਲ ਨਹੀਂ ਸੀਗੇ ਚਾਰ ਬੰਦੇ। ਸਾਡੇ ਦਾ ਕੰਮ ਮਾੜੇ ਮੋਟੇ ਜਿਹੜੇ ਹੁੰਦੇ ਆ, ਅਸੀਂ ਕਰਾਈ ਜਾਂਦੇ ਆ। ਬਾਕੀ ਜਿਹੜੇ ਐਮਸੀ ਨਾਰਾਜ਼ ਸੀਗੇ, ਉਹ ਸਾਰੇ ਇਕੱਠੇ ਹੋ ਕੇ ਉਹਨਾਂ ਨੇ ਕਹਿ ਦਿੱਤਾ ਵੀ ਭਾਈ ਪ੍ਰਧਾਨ ਬਦਲਣਾ। ਚਲੋ ਸਾਨੂੰ ਗਰੁੱਪ ਨਾਲ ਖੜਨਾ ਪੈਣਾ ਸੀ। ਸਾਰੇ ਐਮਸੀ ਨਾਲ ਅਸੀਂ ਖੜੇ, ਮੀਆਂ ਬੀਬੀ ਭਾਬੀ ਹੋਣੀ ਸਾਰੇ ਖੜੇ, ਅਸੀਂ ਰਲ ਕੇ ਖੜੇ ਆ। ਅੱਜ ਹੱਥ ਖੜੇ ਕਰਾ ਕੇ ਸਾਰੇ ਐਮਸੀ ਆਏ ਹੋਏ ਸੀਗੇ, ਉਤਾਰਤਾ ਪ੍ਰਧਾਨ।
ਸਾਰੇ ਐਮਸੀਆਂ ਨੂੰ ਮੈਂ ਕਿਧਰ ਲੈ ਕੇ ਨੱਠਿਆ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੈ। ਪਿਆਰ ਔਰ ਸਹਿਯੋਗ ਨਾਲ ਸਾਰਾ ਕੰਮ ਹੋਇਆ। ਮੈਂ ਉਹ ਇਸ ਗੱਲ ਤੇ ਫਿਰ ਵੀ ਮੈਂ ਦੁਖੀ ਹਾਂ ਵੀ ਮੇਰਾ ਨਹੀਂ ਵੀਰ ਜੀ, ਮੇਰਾ ਪ- ਪ੍ਰਧਾਨ ਸਾਡਾ ਸਾਡਾ ਕਾਂਗਰਸੀ ਹੈ। ਆਪਾਂ ਮੈਂ ਹੁਣ ਉਹਦੇ ਕੋਲ ਜਾਊਂਗਾ ਵੀ, ਵੀ ਵੀਰੇ ਕੋਈ ਗੱਲ ਨਹੀਂ, ਆਪਾਂ ਤੈਨੂੰ ਪ੍ਰਧਾਨ ਹੀ ਮੰਨਦੇ। ਮੈਂ ਏਦਾਂ ਦੀ ਗੱਲ ਬਿਲਕੁਲ ਵੀ ਨਹੀਂ ਹੈਗੀ ਕੋਈ, ਮੈਨੂੰ ਕੋਈ ਵਧਾਈ ਵਧੂਈ ਵਾਲੀ ਗੱਲ ਕੋਈ ਨਹੀਂ ਹੈਗੀ। ਸਾਡਾ ਬੱਚਾ ਹੈ, ਚਲੋ ਬੜੇ ਬੜੇ ਵਿੱਚ ਲੀਡਰ ਬਣੇ ਨੇ, ਅਸੀਂ ਚਲੋ ਮੰਨ ਲਿਆ ਤਾਂ ਕਹਿਣਾ ਤਾਂ ਸਾਡਾ ਵੀ ਮਨ ਖੁਸ਼ ਹੁੰਦਾ।
ਭਾਈ ਸਾਹਿਬ, ਤੁਸੀਂ ਕਾਂਗਰਸ ਦੇ ਸੀਨੀਅਰ ਲੀਡਰ ਹੋਣੇ, ਫਿਰ ਤੁਸੀਂ
ਚਲੋ ਫਿਰ ਤੁਸੀਂ ਉਹੀ ਕੋਈ ਉਲਟੀਆਂ ਹੀ ਗੱਲਾਂ ਕਰੀ ਜਾਣੀਆਂ। ਮੈਂ ਕਹਿ ਰਿਹਾ ਵੀ ਕੁਛ ਯਾਰ ਹੱਦ ਕਿਆ ਹੋਇਆ ਗਿਆ।
ਇਹ ਕਿਉਂ ਹੋਇਆ?
ਜਿੱਦਣ ਜਿੱਦਣ ਸੀਐਮ ਬਦਲਿਆ ਅਮਰਿੰਦਰ ਸਿੰਘ, ਉਦੋਂ ਤਾਂ ਰੌਲਾ ਪਾਇਆ ਨੇ ਤੁਸੀਂ, ਚੰਨੀ ਬਣਿਆ ਰੌਲਾ ਨਹੀਂ ਪਾਇਆ। ਮੇਰੀ ਵਾਰੀ ਕਿਆ ਤਕਲੀਫ ਆ ਭਾਈ? ਅਸੀਂ ਕੁਛ ਨਹੀਂ ਕੀਤਾ।
ਹੁਣ ਤੁਹਾਨੂੰ ਪ੍ਰਧਾਨ ਬਣਾਉਣਾ ਚਾਹੁੰਦੇ ਐਮਸੀ।
ਨਹੀਂ ਪਤਾ ਨਹੀਂ ਕਿਹਨੂੰ ਬਣਾਉਣਾ, ਮੈਂ ਐਵੇਂ ਝੂਠ ਬੋਲੀ ਜਾਂ ਤੁਸੀਂ ਬਣਾਉਣਾ ਤਾਂ ਵੱਖਰੀ ਗੱਲ ਹੈ, ਇਹ ਮੈਂਬਰਾਂ ਦੀ ਮਰਜ਼ੀ ਉਹ ਕਿਹਨੂੰ ਬਣਾਉਂਦੇ ਇਹ ਕੋਈ।
ਤੁਹਾਡਾ
ਨਹੀਂ, ਅਸੀਂ ਸੁਣਿਆ
ਅੱਛਾ, ਇੱਥੇ
ਨਾਮ ਲੈਂਦੇ ਜੀ,
ਅਸੀਂ ਸੁਣਿਆ ਵੀ ਤੁਹਾਡਾ ਨਾਮ
ਇੱਕ ਗੱਲ ਦੱਸੋ ਵੀ ਆਮ ਆਦਮੀ
ਤੁਹਾਡਾ ਨਾਮ ਲੈ ਰਹੇ ਐਮਸੀ।
ਚੱਲਦਾ ਹੈ।
ਉਹ ਵੀਰ ਜੀ ਹਟਦੇ ਨਹੀਂ ਵੀਰ ਜੀ।
ਆਮ ਆਦਮੀ ਪਾਰਟੀ ਦੇ ਕੌਂਸਲਰ ਵੀ ਤੁਹਾਡੇ ਨਾਲ ਆ ਕੇ ਤਾਰਨ ਦੇ ਵਿੱਚ,
ਉਹ ਕਿਹੜਾ ਆਇਆ ਆਮ ਪਾਰਟੀ ਦਾ ਦੱਸੋ
ਦੋਨਾਂ ਨੇ ਹੱਥ ਖੜੇ ਕੀਤੇ ਆ ਜੀ
ਇੰਦਰਪਾਲ ਰਾਜੂ ਤੇ
ਕੌਣ ਦਾ?
ਬੇਭਰੋਸੇ ਦੇ।
ਆਜ਼ਾਦ ਆਜ਼ਾਦ ਨੇ ਦੋਏ, ਤੁਸੀਂ ਗਲਤ ਖਬਰ ਲੱਗ।
ਨਹੀਂ ਜੀ,
ਉਹ
ਸਮਰਥਕ ਤਾਂ ਆਮ ਆਦਮੀ ਪਾਰਟੀ ਦੇ ਨੇ।
ਨਹੀਂ ਨਹੀਂ।
ਵੀਰ ਜੀ ਨਾ ਪਾੜੋ, ਕਿਰਪਾ ਕਰੋ ਸਾਡੇ ਗੱਲ ਤੇ।
ਨਹੀਂ, ਹੈ ਤਾਂ ਆਜ਼ਾਦ ਆ ਬਾਈ ਸਾਹਿਬ, ਤੁਹਾਡਾ ਨਾਮ ਚੱਲਦਾ ਹੈ ਸਾਰਿਆਂ 'ਚ ਪ੍ਰਧਾਨਗੀ ਲਈ।
ਹਾਂ ਹਾਂਜੀ, ਤੇ ਚੱਲਦਾ ਹੋਊਗਾ, ਇਹਨਾਂ ਦੀ ਇਹ ਇਹਨਾਂ ਦੀ ਮਰਜ਼ੀ ਆ, ਮੇਰਾ ਮੇਰਾ ਕੋਈ ਨਹੀਂ ਹੈ। ਆਪ- ਆਪਣੀ ਤਰਫੋਂ ਮੈਂ ਹੁਣ ਵੀ ਅੱਜ ਵੀ ਤੁਹਾਨੂੰ ਕਹਿਣਾ, ਮੈਂ ਪਹਿਲੇ ਦਿਨ ਤੇ ਸਾਰਿਆਂ ਨੂੰ ਕਹਿ ਰਿਹਾ ਵੀ ਜਿਹਨੂੰ ਦਿਲ ਕਰਦਾ ਬਣਾ, ਕੋਈ ਐਸੀ ਸ਼ਰਤ ਨਹੀਂ ਹੈ, ਕੋਈ ਗੱਲ ਨਹੀਂ ਹੈਗੀ ਤੇ ਨਾ ਹੀ ਨਾ ਹੀ ਕੋਈ ਅੱਜ ਖੁਸ਼ੀ ਦਾ ਮਾਹੌਲ ਹੈ। ਆਪਾਂ ਨੂੰ ਤਕਲੀਫ ਹੈ ਬੜੀ ਜ਼ਿਆਦਾ। ਅਸੀਂ ਬੜੇ ਬੜੇ ਲੀਡਰਾਂ ਨੂੰ ਵੀ ਕਿਹਾ ਵੀ ਮੰਨ ਜਾਏ ਮੰਨ ਜਾਏ, ਮਨਾ ਲੈਣਾ ਚਾਹੀਦਾ, ਅਸੀਂ ਆਪਣੇ ਨਾਲ ਲੈ ਕੇ ਤੁਰਾਂਗੇ।
ਨਹੀਂ, ਮਨਾਓ ਕੀ ਉਹਨਾਂ ਨੇ ਮਨਾਉ ਮਨਾ ਰਹੇ ਤੁਸੀਂ, ਮਨਾ ਕੀ ਰਹੇ ਸੀ?
ਜੇ ਉਹ ਸ਼ਾਇਦ ਉਹਨੂੰ ਵੀ ਰੱਖ ਲੈਂਦੇ, ਕੋਈ ਰੌਲਾ ਨਹੀਂ ਸੀ, ਆਂਦਾ ਤਾਂ ਸੀ, ਹਟ ਆਇਆ ਨਹੀਂ ਵੈਸੇ। ਚਲੋ ਖੈਰ, ਤੁਸੀਂ ਵੀਰ ਜੀ ਦੇਖੋ
ਨਹੀਂ ਆ- ਨਹੀਂ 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 ਬਾਈ ਸਾਹਿਬ, ਤੁਸੀਂ
ਨਹੀਂ, ਅਸਤੀਫਾ ਦੇਣ ਲਈ ਮਨਾਉਣਾ ਸੀਗਾ ਜੀ।
ਉਹ ਬਾਬਾ ਜਾਣ ਦੋ ਹੁਣ, ਕਿਉਂ ਮੇਰੇ ਮਗਰ
ਕਹਿ ਤੁਸੀਂ ਨਹੀਂ, ਉੱਥੇ ਕੋਈ ਕਹਿੰਦੇ ਵੀ ਹਾਈ ਲੰਚ, ਕੋਈ ਇਹੋ ਜਿਹੀ ਗੱਲ ਵੀ ਹੋਈ ਆ ਕਹਿੰਦੇ।
ਨਹੀਂ। ਦੇਖੋ ਫਾਰਮਰ ਸੀਐਮ ਹੈ, ਕੋਈ ਛੋਟੀ ਮੋਟੀ ਗੱਲ ਥੋੜਾ ਯਾਰ, ਕੱਲ ਨੂੰ ਆਣੇ ਵਾਲੀ ਲਾਈਨ 'ਚ ਵੀ ਹੈਗੇ ਨੇ।
ਹਾਂ,
ਇਹ ਨਹੀਂ ਗੱਲ, ਮੈਂ ਇਹ- ਇਸ ਗੱਲ ਨਾਲ ਸਹਿਮਤ ਨਹੀਂ। ਜੇ ਮੈਨੂੰ ਵੀ ਉਹ ਕੋਈ ਹੁਕਮ ਕਰ ਦਿੰਦੇ, ਮੈਂ ਵੀ ਮੰਨ ਲੈਂਦਾ, ਐਸੀ ਗੱਲ।
ਉਹਨਾਂ ਨੇ ਹੁਕਮ ਨਹੀਂ ਮੰਨੀ, ਉਹਨਾਂ ਦੀ ਗੱਲ ਮੰਨੀ
ਮੰਨਿਆ ਨਹੀਂ, ਉਹਨਾਂ ਦੀ ਗੱਲ ਵੀ ਮੰਨੀ ਨਹੀਂ ਹੈ।
ਮੈਂ ਤਾਂ ਮੰਨਣ ਨੂੰ ਤਿਆਰ ਹਾਂ ਵੀਰ, ਮੈਂ ਤਾਂ ਢਿੱਲੋਂ ਦੀ ਵੀ ਮੰਨਣ ਨੂੰ ਤਿਆਰ ਹਾਂ ਵੀਰ ਜੀ, ਤੁਸੀਂ ਕਿਉਂ ਏਦਾਂ ਸੋਚ ਲਏ?
ਨਹੀਂ ਉਹ।
ਢਿੱਲੋਂ ਵੀ ਇਹ ਢਿੱਲੋਂ ਦੇ ਵੀ ਵਿੱਚ ਸਾਰੇ ਢਿੱਲੋਂ ਦੇ ਵੀ ਬੰਦੇ ਹੈ ਨੇ, ਐਸੀ ਕੋਈ ਗੱਲ ਨਹੀਂ ਹੈਗੀ ਹੈ।
ਹੂੰ।
ਸਾਡੇ ਜਿਹੜੀ ਤੁਸੀਂ ਆਹ ਗੱਲ ਕਹੀ ਜਾਂਦੇ ਵੀ ਹੋਰ ਪਾਰਟੀਆਂ ਦੇ ਹੋਰ, ਕੋਈ ਇੱਥੇ ਕੋਈ ਪਾਰਟੀ ਵਾਲਾ ਨਹੀਂ ਹੈਗਾ। ਸਾਰੇ ਜੇ ਕੋਈ ਪਾਰਟੀ ਵਾਲਾ ਪਰਮਜੀਤ ਹੈਗਾ, ਉਹ ਨਹੀਂ ਆਇਆ, ਕੋਈ ਗੱਲ ਨਹੀਂ।
ਭਾਈ ਸਾਹਿਬ, ਤੁਸੀਂ ਐਕਸੈਪਟ ਕਰਦੇ ਵੀ ਬਰਿੰਦਰ ਏਦਾਂ ਗਰੁੱਪ ਹੈਗੇ ਆ ਤੁਹਾਡੇ?
ਐਕਸੈਪਟ ਕਿਉਂ ਨਹੀਂ ਕਰਦਾ? ਅਸੀਂ ਗਰੁੱਪ ਨਹੀਂ ਹੈ, ਤੁਸੀਂ ਹੱਦ ਹੋ ਗਈ ਕਿਉਂ? ਮੇਰੇ ਮੇਰੇ ਗਰੁੱਪ ਨਹੀਂ ਹੈ ਵੀਰ ਜੀ, ਅਸੀਂ ਸਾਰੇ ਕਾਂਗਰਸ ਦੇ। ਇੱਥੇ ਬੰਦਾ ਗੈਰ ਕੌਣ ਸੀਗਾ ਦੱਸੋ ਤੁਸੀਂ?
ਨਹੀਂ, ਇੱਥੇ ਫਿਰ ਕਾਂਗਰਸੀ ਧੜੇਬੰਦੀ ਦੇ ਕਾਰਨ ਜਿਹੜਾ ਇਹ ਹੋਇਆ।
ਕੋਈ ਧੜੇਬੰਦੀ ਨਹੀਂ ਹੈਗੀ ਵੀਰ ਜੀ, ਜੇ ਅਠਾਰਾਂ ਦੇ ਅਠਾਰਾਂ ਸੀ ਸਹਿਮਤ, ਧੜੇਬੰਦੀ ਕਿੱਦਾਂ ਹੈ ਦੱਸੋ? ਉਹੀਓ ਤੁਸੀਂ ਨਾ ਪੈਦਾ ਕਰ ਦਿਓ ਕੋਈ ਹੋਰ, ਤੇ ਇੱਥੇ ਤਾਂ ਮੈਨੂੰ ਬਹੁਤ ਖਤਰਾ ਲੱਗਦਾ।
ਭਾਈ ਸਾਹਿਬ, ਤੁਸੀਂ ਤੁਸੀਂ ਇਹ ਦਸ ਪੰਦਰਾਂ ਦਿਨ ਪਹਿਲਾਂ ਵੀ ਜਾ ਕੇ ਉਹਨੂੰ ਮਨਾ ਸਕਦੇ ਸੀ, ਤੁਸੀਂ ਅਸਤੀਫਾ ਦੇ ਦੇ।
ਮੈਂ ਮੈਂ ਅਰੇ ਸਰ ਜੀ, ਮੈਂ ਹੁਣ ਹਰ ਗੱਲ ਕਿਵੇਂ ਖੋਲਾਂ? ਮੈਂ ਤਾਂ ਉਹਦੇ ਘਰ ਵੀ ਜਾਣ ਨੂੰ ਤਿਆਰ ਸੀਗਾ, ਪਤਾ ਨਹੀਂ ਉਹਦੀ ਕੀ ਸਮੱਸਿਆ ਹੋ ਗਈ, ਚਲਾ ਗਿਆ ਬਾਹਰ। ਮੇਰੀ ਉਹਦੇ ਨਾਲ ਗੱਲ ਹੋਈ ਸੀ, ਮੈਂ ਤਾਂ ਘਰ ਜਾਣ ਨੂੰ ਤਿਆਰ ਸੀਗਾ। ਅਸੀਂ ਕੋਈ ਗੱਲ ਨਹੀਂ, ਕੋਈ ਸਾਡਾ ਕੋਈ ਉੱਪਰ ਆ ਥੋੜਾ ਯਾਰ, ਤੁਸੀਂ ਇੱਦਾਂ ਕੀ ਸਮਝ ਆਪਣਾ ਮੁੰਡਾ ਉਹ ਆਪਣਾ ਭਾਈ ਆ ਯਾਰ, ਹੋਰ ਦੱਸੋ।
ਨਹੀਂ, ਫਿਰ ਮੁੰਡਾ ਆਪਣਾ ਭਾਈ ਆਪਣਾ, ਫਿਰ ਤਾਰਨਾ ਕਿਉਂ ਪੈ ਗਿਆ?
ਤਾਰਿਆ ਕਿਨੇ ਯਾਰ? ਹੱਦ ਹੀ ਹੋ ਗਈ ਤੁਹਾਡੇ, ਤੁਸੀਂ ਕਹੀ ਦਿੱਤਾ ਰਿਹਾ।
ਹਾਂ, ਆ ਹੁਣ ਹਾਂ।
ਮੈਂ ਤਾਂ ਕਹਿ ਰਿਹਾ ਵੀ ਚੰਨੀ ਦੀ ਵਾਰੀ ਤੁਸੀਂ ਚੰਨੀ ਨੂੰ ਨਹੀਂ ਪੁੱਛਿਆ ਵੀ ਰਾਜਾ ਕਿਉਂ ਤਾਰਿਆ, ਮੈਨੂੰ ਗਰੀਬ ਨੂੰ ਕਿਉਂ ਖਿੱਚੀ ਜਾਂਦੇ ਹੋ? ਮੈਂ ਕਿਸੇ ਨੂੰ ਤਾਰਿਆ ਕੁਛ ਨਹੀਂ। ਜੋ ਇਸੀ ਹਾਊਸ ਨੇ ਬਣਾਇਆ, ਇਸੀ ਹਾਊਸ ਨੇ ਗੱਲ ਕੀਤੀ ਹੈ, ਸ਼ਾਇਦ ਇਸ ਹਾਊਸ ਦੀ ਉਹਨਾਂ ਨੇ ਗੱਲ ਨਹੀਂ ਮੰਨੀ, ਐਂ ਕਹਿ ਲਓ। ਤਾਰਨ ਤੁਰਨ ਵਾਲੀ ਕੋਈ ਗੱਲ ਨਹੀਂ ਹੈ। ਨਾ ਹੀ ਮੈਨੂੰ ਕੋਈ, ਮੈਂ ਕਿਸੇ ਤੋਂ ਕੋਈ ਵਧਾਈ ਲੈ ਰਿਹਾ, ਨਾ ਮੈਨੂੰ ਕੋਈ ਚਾਹੀਦੀ ਹੈ। ਮੈਂ ਬਿਲਕੁਲ ਪੀੜ 'ਚ ਹਾਂ ਵੀ ਮੈਂ ਸਾਡਾ ਭਰਾ ਹੀ ਹੈ ਛੋਟਾ ਉਹ, ਤੇ ਮੈਨੂੰ ਇਕੱਲੇ ਨੂੰ ਐ ਹੀਰੋ ਨਾ ਬਣਾਓ। ਇਹ ਸਾਰੇ ਅਸੀਂ ਬਰਾਬਰ ਦੇ ਹਿੱਸੇਦਾਰ ਹੈ। ਸੋਨੀ ਵੀ ਉਹਨਾਂ ਹਿੱਸੇਦਾਰ ਹੈ, ਇਹ ਵੀ ਸਾਰੇ ਉਨੇ ਹਿੱਸੇਦਾਰ ਹੈ। ਮੈਂ ਇਕੱਲਾ ਨਹੀਂ ਹੈਗਾ। ਮੇਰਾ ਮੇ- ਮੈਨੂੰ ਮੈਨੂੰ ਸਿਹਰਾ ਦੇਣ ਦੀ ਲੋੜ ਨਹੀਂ ਹੈ। ਇਹ ਸਿਹਰਾ ਸਾਡਾ ਅਹ, ਜੋਲੀ ਸਾਡਾ ਹੀਰੋ ਹੈ। ਇਨਫੈਕਟ ਉਹ ਮੰਨੇ ਨਾ ਮੰਨੇ, ਸਾਡਾ ਹੀਰੋ ਜੋਲੀ।
ਅੱਛਾ ਭਾਈ ਸਾਹਿਬ, ਇੱਕ ਭਾਈ ਭਾਈ ਸਾਹਿਬ, ਇੱਕ ਗੱਲ ਸੰਜੇ ਜੀ ਨੇ ਕੱਲ ਕਰੀ ਸੀ।
ਬੜਾ ਬੜਾ।
ਮੇਨ ਪੁਆਇੰਟ ਇੱਕ ਹੈ, ਦੇਖੋ, ਸਾਡੇ ਕੰਮਾਂ ਦੇ ਵਰਕ ਆਰਡਰ ਹੋਏ ਪਏ ਔਰ ਕੰਮ ਨਹੀਂ ਹੋ ਰਹੇ, ਸਿਰਫ ਲਾਰੇ ਲਾਈ ਜਾ ਰਹੇ ਆ। ਅਸੀਂ ਤਾਂ ਪਬਲਿਕ ਨੂੰ ਜਵਾਬਦੇਹ ਹਾਂ, ਇਸੇ ਕਰਕੇ ਸਾਨੂੰ ਮਜਬੂਰਨ ਇਹ ਕਰਨਾ।
ਹੁਣ ਅਗਲਾ ਕੀ ਸੋਚਿਆ, ਕਿਹਨੂੰ ਪ੍ਰਧਾਨ ਬਣਾਉਣਾ ਕੀ ਕਰੋਗੇ?
ਅਸੀਂ ਰਾਮਾ ਵੀਰ ਜੀ ਨੂੰ, ਕਿਉਂਕਿ ਉਹਨਾਂ ਕੋਲ ਨੌਲੇਜ ਹੈ, ਉਹ ਕਰ ਸਕਦੇ ਆ, ਉਮੀਦ ਸਾਨੂੰ ਪੂਰੀ ਹੈ।
ਠੀਕ ਹੈ।